ਹਾਂਜੀ, ਕੀ ਨਾਂ ਜੀ ਵੀਰ ਜੀ?
ਮੇਰਾ ਨਾਮ ਹਰਪਾਲ ਸਿੰਘ।
ਕਿੱਥੋਂ ਦੇ ਰਹਿਣ ਵਾਲੇ?
ਰਾਣੀਵਾਲਾ ਦੇ।
ਕੀ ਮਸਲਾ ਆਇਆ?
ਮਸਲਾ ਪਾਈਪਲਾਈਨ ਪਾਉਣ ਨੂੰ ਪਿੰਡੋਂ ਨਾ ਲੈ ਕੇ ਗਏ ਸੀ ਬੰਦੇ, ਸਰਪੰਚ ਸੀ ਜਸਵੀਰ ਸਿੰਘ ਚੰਬੇ ਖੁਰਦ ਦਾ। ਉਹਨੇ ਜਾ ਕੇ ਉੱਥੇ ਡੂੰਘੀ ਖੱਡ ਦੇ ਵਿੱਚ ਇਹਨਾਂ ਨੂੰ ਵਾੜਤਾ। ਇਹਨਾਂ ਦੇ ਉੱਤੇ ਢਿੱਗ ਡਿੱਗਣ ਦੇ ਨਾਲ ਉਹ ਢਿੱਗ ਡਿੱਗ ਪਈ ਇਹਨਾਂ ਦੇ ਉੱਤੇ, ਫਿਰ ਜੇਸੀਬੀ ਨਾਲ ਕੱਢਣ ਲੱਗਾ। ਦੋ ਮੁੰਡੇ ਕੱਢਤੇ, ਇੱਕ ਮ- ਸੇ ਦੋ ਮੁੰਡੇ ਨਿਕਲੇ, ਤੀਜੇ ਦੀ ਜੇਸੀਬੀ ਲੱਗਣ ਨਾਲ ਮੌਤ ਹੋ ਗਈ।
ਤੁਹਾਡਾ ਕੀ ਲੱਗਦਾ ਜੀ?
ਮੇਰੇ ਭਤੀਏ।
ਕੀ ਨਾਮ ਨਾਮ ਉਹਨਾਂ ਦਾ ਕੀ ਹੈ?
ਉਹਨਾਂ ਨਾਲ ਇੱਕ ਪ੍ਰਿਤਪਾਲ ਸਿੰਘ, ਜੁਗਰਾਜ ਸਿੰਘ।
ਉਮਰ ਕਿੰਨੀ?
ਉਮਰ ਪ੍ਰਿਤਪਾਲ ਦੀ ਅਠਾਰਾਂ ਸਿੰਘ ਸਾਲ ਹੋ ਗਈ ਤੇ ਦੂਜੇ ਦੀ ਵੀਹ ਸਾਲ ਦੇ ਲਾਗੇ ਹੋ ਗਈ, ਅਠਾਰਾਂ ਤੋਂ ਉੱਪਰ ਆ।
ਕਾਹਦੀ ਪਾਈਪਲਾਈਨ ਕਾਹਦੀ ਪੈ ਰਹੀ ਹੈ?
ਪਾਈਪਲਾਈਨਾਂ ਬੰਬੀ ਦੀ ਪਾਉਣ ਲੱਗੇ ਸੀ। ਘਰੋਂ ਤੇ ਬੰਬੀ ਦੀ ਕਹਿ ਕੇ ਗਏ, ਹੁਣ ਗਾੜੀ ਪਤਾ ਨਹੀਂ ਕੀ ਕਰਵਾਉਣਾ ਕੀ ਨਹੀਂ ਕਰਾਇਆ ਉਹਨਾਂ ਨੇ।
ਕਿੰਨੇ ਡੈਥ ਹੋਈ ਹੈ ਔਰ ਕਿਸ ਤਰ੍ਹਾਂ ਕੀ ਵਾਪਰਿਆ ਹਾਦਸਾ, ਦੱਸੋ।
ਤੇ ਇਹਨਾਂ ਦੇ ਘਰੋਂ ਪੋਰੇ ਪਾਉਣ ਨੂੰ ਲੈ ਕੇ ਗਿਆ ਸੀ ਪਿੰਡ ਰਾਣੀਵਾਲਾ ਤੋਂ, ਤੇ ਉੱਥੋਂ ਇਹਨਾਂ ਨੂੰ ਖੜਿਆ ਸੀ ਉਹਦੇ ਵੀ ਪੋਰੇ ਪਾਉਣ ਨੂੰ ਲੈ ਕੇ, ਤੇ ਉੱਥੇ ਇਹਨਾਂ ਮੁੰਡਿਆਂ ਦੇ ਦੱਬਣ ਦੇ ਨਾਲ ਮੌਤ ਹੋਈ, ਹਾਦਸਾ ਹੋਇਆ। ਦੋ ਨਿਕਲ ਗਏ, ਜਦੋਂ ਕੱਢਣ ਲੱਗੇ, ਦੱਬੇ ਹੋਏ ਸੀ, ਕੱਢਣ ਲੱਗੇ ਉਦੋਂ ਜੇਸੀਬੀ ਦੇ ਨਾਲ ਮੌਤ ਹੋਈ। ਇਲਾਕੇ ਦੇ ਨਿਸ਼ਾਨ ਵੀ ਮੁੰਡਿਆਂ ਦਾ ਮੁਲਾਜ਼ਾ ਹੋ ਰਿਹਾ ਹੁੰਦਾ, ਉਹਨਾਂ ਦੇ ਲੱਗਣ ਦੇ ਨਾਲ ਮੌਤ ਹੋਈ ਹੈ। ਦੋਵੇਂ ਸਤਾਰਾਂ ਅਠਾਰਾਂ ਸਾਲਾਂ ਦੇ ਸੀ ਉਹ, ਇੱਕ ਜਗਰਾਜ ਸਿੰਘ, ਮੁਖਤਿਆਰ ਸਿੰਘ ਪਿਤਾ ਦਾ ਨਾਂ, ਔਰ ਪ੍ਰਿਤਪਾਲ ਸਿੰਘ ਤੇ ਜਗਤਾਰ ਸਿੰਘ ਦਾ ਨਾਂ।
ਕਿੰਨੀ ਕਿੰਨੀ ਉਮਰ ਹੈ ਇਹਨਾਂ ਦੀ?
ਤੇ ਇਹ ਸੋਲਾਂ ਸਤਾਰਾਂ ਸਾਲ ਦੀ ਉਮਰ ਦੇ ਦੋਵੇਂ। ਇੱਕ ਨੇ ਪਲੱਸ ਟੂ ਕੀਤੀ, ਇੱਕ ਪੜ੍ਹ ਰਿਹਾ ਸੀ ਅਜੇ।
ਕੋਈ ਜ਼ਖਮੀ ਹੋਏ?
ਤੇ ਹਾਂ, ਉਹ ਸ਼ਾਰਟ ਨਾਮ ਬਿੱਟੂ ਆ ਇੱਕ ਮੁੰਡੇ ਦਾ, ਉਹ ਜ਼ਖਮੀ ਹੋਏ। ਇੱਕ ਹਰਪ੍ਰੀਤ ਆ, ਉਹ ਵੀ ਅਜੇ ਐਡਮਿਟ ਹਸਪਤਾਲ ਦੇ, ਖਤਰੇ ਤੋਂ ਬਾਹਰ ਆ ਉਹ ਵੀ।
ਇਹ ਵੀਰ ਜੀ ਇਹੋ ਕੰਮ ਕਰਦੇ ਸੀ ਪਹਿਲਾਂ?
ਇਹ ਪਹਿਲਾਂ ਕਰ ਦਿੰਦੇ ਸੀ, ਇੱਕ ਹੀ ਕਰਦਾ ਸੀ, ਮੁੜ ਕੇ ਬਾਕੀ ਸਿੱਖਦੇ ਵੀ ਛੱਡਤੇ ਸੀ ਇਹਨਾਂ ਨੇ, ਪੜ੍ਹ ਚੁੱਕ ਪੜ੍ਹਨ ਦੇ ਤੇ ਛੱਡਤਾ ਸੀ ਇਹਨਾਂ ਨੇ ਕੰਮ ਕਰਨਾ।
ਔਰ ਕੀ ਹਾਦਸਾ ਕਿੱਥੇ ਵਾਪਰਿਆ ਇਹ?
ਇਹ ਚੰਬੇ।
ਤੁਹਾਡਾ ਨਾਂ ਕੀ ਜੀ?
ਮੇਰਾ ਨਾਮ ਮੁਖਤਾਰ ਸਿੰਘ।
ਪਿੰਡ ਕਿਹੜਾ?
ਰਾਣੀਵਾਲਾ।
ਕੀ ਸਾਰੀ ਘਟਨਾ ਹੋਈ?
ਘਟਨਾ ਇਹ ਘਰੋਂ ਖੜਿਆ ਚੜਾ ਕੇ ਗੱਡੀ ਤੇ।
ਕਿੰਨੇ?
ਉਹਨਾਂ ਸਰਪੰਚ ਨੇ।
ਕੀ ਨਾਂ ਸਰਪੰਚ?
ਬਲਦੇਵ ਸਿੰਘ।
ਜੇਸੀਬੀ।
ਜਸ- ਜਸਵੀਰ ਸਿੰਘ।
ਕੀ ਕਹਿ ਕੇ ਖੜਿਆ?
ਇਹ ਖੜਿਆ ਵਾ ਨਵੀਂ ਪਾਉਣ ਨੂੰ, ਪਾਉਣ ਪੁਰਾਣੀ ਲਿਆ ਪੁੱਟ ਕੇ।
ਕਿਸ ਤਰ੍ਹਾਂ ਹੋਇਆ ਹਾਦਸਾ?
ਹਾਂ, ਤੇ ਨਿੱਕੇ ਦੇ ਤੇ ਵੱਜੀ ਆ ਜੇਸੀਬੀ, ਜਿਹੜਾ ਛੋਟਾ ਵਧੀਆ। ਇਹ ਜੋ ਥੱਲੇ ਆ ਗਏ ਆ ਤੇ ਮੁੜ ਕੇ ਕੱਢੇ ਜੇਸੀਬੀ ਨਾਲ ਨਾ ਆਂਦੇ ਆ ਦਸ ਮਿੰਟੇ ਕੱਢੇ, ਪਰ ਨਹੀਂ, ਘੰਟੇ ਬਾਅਦ ਕੱਢੇ ਆ।
ਡੈਥ ਕਿੱਥੇ ਹੋਈ ਇਹਨਾਂ ਦੀ?
ਉੱਥੇ ਹਸਪਤਾਲ ਆ ਗਏ।
ਉੱਥੇ ਹੀ ਹੋ ਗਈ ਹਸਪਤਾਲ।
ਹਸਪਤਾਲ।
ਤੇ ਅਹ, ਕੀ ਨਾਂ ਕੀ ਇਹਨਾਂ ਦਾ ਨਾਮ ਦੋ?
ਇੱਕ ਦਾ ਨਾਂ ਜਗਰਾਜ ਸਿੰਘ ਜਿਹੜਾ ਮੇਰਾ ਬੇਟਾ, ਦੂਜੇ ਦਾ ਪ੍ਰਿਤਪਾਲ ਸਿੰਘ, ਉਹਦੇ ਪਿਓ ਦਾ ਨਾਂ ਜਗਤਾਰ ਸਿੰਘ ਆ।
ਕੀ ਮੰਗ ਕਰਦੇ ਨੇ?
ਮੰਗ ਕਰਦੇ ਸਾਨੂੰ ਸਾਨੂੰ ਸੁਨਾਵ ਦਿੱਤਾ ਜਾ ਹੁਣ।
ਇਨਸਾਫ
ਸਾਡਾ।
ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ।
ਤੇ ਤਿੰਨਾਂ ਚੌਂ ਜਣਿਆਂ ਨੂੰ ਸਰਪੰਚ ਖੜ ਕੇ ਪੁਰਾ- ਪੁਰਾਣੀ ਨਵੀਂ ਸੀ, ਪਟਾਈ ਪੁਰਾਣੀ ਆ, ਤੇ ਬੱਚੇ ਥੱਲੇ ਆ ਗਏ। ਮੁੜ ਕੇ ਮੰਗਾਈ ਜੇਸੀਬੀ ਨਾਲ, ਜੇਸੀਬੀ ਮੰਗਾ ਕੇ ਤੇ ਨਿੱਕੇ ਦੇ ਸਿਰ 'ਚ ਵੱਜੀ ਆ ਬਾਗਟ।
ਮਤਲਬ ਉਹਦੀ ਮੌਤ ਡਿੱਗ ਉਹ ਡਿੱਗ
ਨਿੱਕੇ ਦੀ ਉੱਥੇ ਹੀ ਹੋ ਗਈ ਆ, ਜੇਸੀਬੀ ਨਾਲ ਹੀ ਆ।
ਜੇਸੀਬੀ ਵੱਜੀ ਕਿਤੇ?
ਹਾਂ, ਸਿਰ 'ਚ ਵੱਜੀ ਆ।
ਸੱਚ ਬੱਚੀ।
ਕੀ ਨਾਂ ਕੀ ਸੀ ਦੋਵਾਂ ਦਾ?
ਨਿੱਕੇ ਦਾ ਮੇਰੇ ਦਾ ਜਗਰਾਜ ਸਿੰਘ, ਛੋਟੇ ਦਾ ਪ੍ਰਿਤਪਾਲ ਸਿੰਘ।
ਉਹਨਾਂ ਦੀ ਉਮਰ ਕਿੰਨੀ ਦੱਸ?
ਨਿੱਕੇ ਦੀ ਅਠਾਰਾਂ ਸਾਲ ਆ ਤੇ ਵੱਡੇ ਦੀ ਵੀਹ ਸਾਲ ਆ।
ਤੇ ਸਤਾਰਾਂ ਸਾਲ ਨਿੱਕੇ ਦੀ?
ਅਠਾਰਾਂ ਸਾਲ।
ਹਾਂ।
ਅਠਾਰਾਂ।
ਕੀ ਮੰਗ ਕਰਦੇ ਪੁਲਿਸ ਪਰ?
ਮੰਗ ਸਾਨੂੰ ਇਨਸਾਫ ਸਾਨੂੰ ਮਿਲਿਆ, ਸਾਡਾ ਹੱਕ। ਇੱਕ ਤੇ ਘਰੋਂ ਬੱਚੇ ਚਲੇ ਗਏ ਆ ਸਾਡੇ ਨਾਲ ਬਹੁਤ ਧੱਕਾ ਆ। ਹੁਣ ਜਾ ਕੇ ਕਹਿੰਦੇ ਵੀ ਸੰਸਕਾਰ ਕਰ ਦੋ ਦਬਦਾ ਇਹਨਾਂ ਦਾ।
ਤੁਹਾਨੂੰ ਕਹਿੰਦੇ?
ਹਾਂ।
ਹਾਂਜੀ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਪਿੰਡ ਰਾਣੀਵਾਲਾ ਦੇ ਰਹਿਣ ਵਾਲਾ ਜੀ।
ਇਹ ਹਾਦਸਾ ਦਾ ਕਿਸ ਤਰ੍ਹਾਂ ਵਾਪਰਿਆ, ਕਿੰਨੇ ਜਣੇ ਦੀ ਡੈਥ ਹੋਈ ਇਹਦੇ ਵਿੱਚ?
ਇਹਦੇ ਚ ਦੋ ਜਣੇ ਦੀ ਡੈਥ ਹੋਈ ਹੈ ਜੀ, ਇੱਕ ਪ੍ਰਿਤਪਾਲ ਸਿੰਘ ਦੀ ਤੇ ਮਨਪ੍ਰੀਤ ਅਹ ਗੁਰਜੰਟ ਸਿੰਘ ਦੀ, ਜੁਗਰਾਜ ਸਿੰਘ ਦੀ।
ਤੇ ਕਿੱਦਾਂ ਕਿੱਦਾਂ ਹੋਇਆ ਸਰ ਹਾਦਸਾ?
ਇਹ ਸਾਰਾ ਮੈਨੂੰ ਪਿੰਡ ਦੱਸਣ ਤੋਂ ਪਤਾ ਲੱਗਾ ਵਾ ਵੀ ਜਸਵੀਰ ਸਿੰਘ ਸਰਪੰਚ ਨੇ ਇਹਨਾਂ ਦੇ ਘਰੋਂ ਚੜਾ ਕੇ ਮੁੰਡੇ ਲੈ ਕੇ ਗਿਆ, ਮੁੰਡੇ ਲੈ ਗਿਆ ਵੀ ਜਿਹੜੀ ਆ ਨਵੀਂ ਪਾਈਪਲਾਈਨ ਪਾਉਣੀ ਆ, ਉੱਥੇ ਜਾ ਕੇ ਪੁਰਾਣੀ ਲਾਈਨ ਅਹ ਜਿਹੜੀ ਪੂਰੇ ਪਾਉਂਦੇ ਆ ਬੰਬੀਆਂ ਦੇ ਪਾਣੀ ਨੂੰ ਪਟਾਉਣ ਡਿਆ ਪਿਆ। ਉਹ ਡੂੰਘੇ ਜਿਹੜੇ ਹੈਗੇ ਸੀ ਉਹਨੂੰ ਪਟਾਉਣ ਡਿਆ ਪਿਆ। ਉਹਦੇ ਡੂੰਘੇ ਪਟਾਉਣ ਦੇ ਨਾਲ ਤੇ ਜਿਹੜੇ ਦੋ ਮੁੰਡੇ ਆ, ਅਹ ਤਿੰਨ ਮੁੰਡੇ ਥੱਲੇ ਆ ਗਏ ਤੇ ਇੱਕ ਇਹਦਾ ਵੱਡਾ ਜਿਹੜਾ ਬੇਟਾ ਵਾ ਉਹ ਬਾਹਰ ਖੜਾ ਸੀ, ਬਾਹਰ ਖੜਾ ਸੀ ਤੇ ਉਹ ਬੇਟੇ ਦੇ ਦੱਸਣ ਦੇ ਮੁਤਾਬਕ ਆ ਵੀ ਉਤਰਦੇ ਨਹੀਂ ਤੇ ਸਰਪੰਚ ਨੇ ਦਬਕਾ ਮਾਰ ਕੇ ਥੱਲੇ ਤਾਰਿਆ ਉਹਨਾਂ ਨੂੰ ਵੀ ਥੱਲੇ ਉਤਾਰੋ, ਉਤਰੋ, ਤੁਹਾਨੂੰ ਮੈਂ ਕੁਝ ਨਹੀਂ ਹੁੰਦਾ ਤੇ ਕੱਢ ਲਾਂਗੇ। ਤੇ ਉਹ ਹੁਣ ਦੋ ਜਣਿਆਂ ਦੀ ਮੌਕੇ ਤੇ ਮੌਤ ਹੋ ਗਈ। ਜਿਹੜੀ ਜੇਸੀਬੀ ਦੇ ਨਾਲ ਕੱਢਦੇ ਸੀ, ਜਿਹੜੀ ਜੇਸੀਬੀ ਨਾਲ ਕੱਢਦੇ ਸੀ, ਜਦੋਂ ਜੇਸੀਬੀ ਨਾਲ ਕੱਢਿਆ ਤੇ ਇੱਕ ਦੇ ਜੇਸੀਬੀ ਸਿਰ 'ਚ ਵੱਜਣ ਕਰਕੇ ਮੌਤ ਹੋ ਗਈ ਆ ਤੇ ਦੂਜਾ ਥੱਲੇ ਮਿੱਟੀ ਦੇ ਵਿੱਚ ਗੁੰਮ ਹੋ ਕੇ ਸਾਹ ਘੁੱਟਣ ਕਰਕੇ ਜਿਹੜੀ ਹੈਗੀ ਆ ਉਹਦੀ ਦੂਜੇ ਦੀ ਮੌਤ ਹੋ ਗਈ। ਇੱਕ ਪ੍ਰਿਤਪਾਲ ਸਿੰਘ ਆ ਤੇ ਗੁਰਜੰਟ ਸਿੰਘ, ਜਗਰਾਜ ਸਿੰਘ, ਇਹਨਾਂ ਦੋਵਾਂ ਦੀ ਮੌਤ ਹੋ ਗਈ ਮੌਕੇ ਤੇ। ਤੇ ਇੱਕ ਇਹਦਾ ਵੱਡਾ ਬੇਟਾ ਉਹ ਬਾਹਰ ਖੜਾ ਸੀ, ਇੱਕ ਮਿੱਟੀ 'ਚ ਨੱਪਿਆ ਸੀ, ਇੱਕ ਨਿਕਲ ਆਇਆ ਵਿੱਚੋਂ। ਇਹ ਚਾਰ ਬੰਦੇ ਸੀ ਕੁੱਲ।
ਕੀ ਮੰਗ ਕਰਦੇ ਜੀ?
ਉਹ ਮੰਗ ਤੇ ਇਹ ਕਰਦੇ ਆ ਵੀ ਗਰੀਬ ਆਦਮੀ ਇਹਨੇ ਮਾਰਿਆ ਗਿਆ। ਇਹ ਆਪਣਾ ਮਿਹਨਤ ਮਜ਼ਦੂਰੀ ਦਾ ਕ- ਕੰਮ ਕਰਦਾ ਸੀ, ਆਪਦੀ ਰੋਟੀ ਪਾਣੀ ਦਾ ਕਰਦੇ ਸੀ। ਇਹ ਪ੍ਰਸ਼ਾਸਨ ਗਾੜੀ ਮੰਗ ਕਰਦੇ ਆ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ। ਜਿਹੜਾ ਵਿਰੋਧੀ ਦੋਸ਼ੀ ਨੇ ਇਹ ਕੰਮ ਕੀਤਾ ਵਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਉਹ ਉਹ ਪਿੰਡ ਦਾ ਇੱਕ ਸਰਪੰਚ ਹੋਣ ਦੇ ਨਾਤੇ ਇਹੋ ਜਿਹਾ ਕੰਮ ਬੱਚਿਆਂ ਨਾਲ ਕਰੇ, ਜਿੱਦਾਂ ਦੇ ਇਹ ਬੱਚੇ ਸੀ ਉਦਾਂ ਦੇ ਆਪਦੇ ਉਹਦੇ ਬੱਚੇ ਸੀ। ਬਹੁਤ ਮਾੜਾ ਕੰਮ ਕੀਤਾ ਉਹਨੇ।
ਤੁਹਾਨੂੰ ਸਾਰੀ ਇਨਫੋਰਮੇਸ਼ਨ ਕਦੋਂ ਮਿਲੀ ਵੀ ਆਹ ਹਾਦਸਾ ਵਾਪਰ ਗਿਆ?
ਮੈਂ ਇਹਨਾਂ ਦੇ ਮੈਂ ਜਦੋਂ ਇਹਨਾਂ ਦੇ ਘਰੇ ਗਿਆ ਨਾ, ਬੱਚੇ ਲੈ ਕੇ ਆਏ ਆ, ਤੇ ਮੈਨੂੰ ਇਹਦਾ ਬੇਟਾ ਜਿਹੜਾ ਬੇਟਾ ਬਾਹਰ ਖੜਾ ਸੀ ਉਹਨੇ ਮੈਨੂੰ ਦੱਸੀ ਗੱਲ ਵੀ ਆਹ ਕਹਾਣੀ ਹੋਈ ਆ ਸਾਰੀ। ਵਾਰ ਵਾਸਤੇ ਇਹਦੇ ਵੱਡੇ ਬੇਟੇ ਨੇ ਦੱਸੀ ਆ। ਕੀ ਵੱਡੇ ਬੇਟੇ ਦੇ ਨਾਂ ਕੀ ਆ? ਹਰਪ੍ਰੀਤ ਸਿੰਘ ਨੇ ਦੱਸੀ ਆ, ਉਹ ਨਾਲ ਮੌਕੇ ਤੇ ਖੜਾ ਸੀ। ਮੈਂ ਇੱਕ ਪਿੰਡ ਦਾ ਮੋਹਤਬਾਰ ਹੋਣ ਕਰਕੇ ਕਾਂਗਰਸ ਪਾਰਟੀ ਦੇ ਨਾਲ ਮੇਰਾ ਸੰਬੰਧਿਤ ਆ ਤੇ ਮੈਂ ਇੱਕ ਇਨਸਾਨੀ ਤੌਰ ਤੇ ਮੈਂ ਸਮਾਜ ਸੇਵਕ ਆ। ਹਰ ਇੱਕ ਦੇ ਦੁੱਖ ਸੁੱਖ ਦੇ ਉੱਤੇ ਇਹ ਮੇਰਾ ਪਤਾ ਕਰ ਲਓ, ਕੋਈ ਬਿਮਾਰ ਹੋ ਜੇ, ਕੋਈ ਗਰੀਬ ਹੋ ਜੇ, ਕਿਤੇ ਸੱਟ ਲੱਗ ਜੇ, ਮੈਂ ਹਰ ਇੱਕ ਦਾ ਦਾਖਲ ਕਰਕੇ ਇਲਾਜ ਕਰਾਉਣਾ, ਮਰੇ ਬੰਦੇ ਨੂੰ ਚੁੱਕ ਕੇ ਮੈਂ ਬਚਾਉਣਾ। ਨਿਸ਼ਾਨ ਸਿੰਘ ਰਾਣੀਵਾਲਾ ਮੇਰਾ ਨਾਮ, ਨਿਸ਼ਾਨ ਸਿੰਘ ਪੁੱਤਰ ਮਹਿੰਦਰ ਸਿੰਘ, ਵਾਸੀ ਰਾਣੀਵਾਲਾ ਦਾ ਵਾਂ।
ਠੀਕ ਹੈ ਜੀ।
ਤੇ ਇਹਦੇ ਨਾਲ ਬਹੁਤ ਧੱਕਾ ਹੈ ਜੀ, ਇਹਨੂੰ ਪ੍ਰਸ਼ਾਸਨ ਤੋਂ ਇਨਸਾਫ ਦਿਵਾਇਆ ਜਾਵੇ।
ਠੀਕ।
ਫਿਰ ਕੀ ਨਾਂ ਤੁਹਾਡਾ ਔਰ ਕਿਸ ਤਰ੍ਹਾਂ ਹਾਦਸਾ ਹੋਇਆ, ਇਹ ਤੁਹਾਡਾ ਕਿਵੇਂ ਬਚਾਅ ਹੋ ਗਿਆ?
ਵੀਰ ਜੀ, ਮੇਰਾ ਨਾਮ ਬਲਵੰਤ ਸਿੰਘ ਆ, ਪਿੰਡ ਰਾਣੀਵਾਲਾ ਵਾ।
ਵੀਰ ਜੀ, ਇਹ ਚੰਬੇ ਸਰਪੰਚ ਨਾਲ ਫੋਨ ਕੀਤਾ ਸੀ ਪਾਈਪਲਾਈਨ ਨਵੀਂ ਪਾਉਣ ਵਾਸਤੇ, ਤੇ ਜਦੋਂ ਅਸੀਂ ਨਵੀਂ ਪਾਉਣ ਗਏ ਆ ਤੇ ਇਹਨਾਂ ਕਿਹਾ ਵੀ ਜਿਹੜੀ ਪੁਰਾਣੀ ਪਾਈਪਲਾਈਨ ਪਹਿਲਾਂ ਕੱਢ ਲਈਏ ਤੇ ਜਿਹੜੇ ਇਹਦੇ ਪੈਪ ਬਚ ਜਾਣਗੇ ਉਹ ਨਵੀਂ ਉਧਰ ਦੀ ਜਿਹੜੀ ਨਵੀਂ ਝਰੀ ਮਾਰੀ ਉਹ ਚ ਪਾਏ ਜਾਣਗੇ। ਉਹ ਮਸ਼ੀਨ ਨਾਲ ਝਰੀ ਮਾਰੀ, ਝਰੀ ਡੂੰਘੀ ਮਾਰੀ ਸੀ ਤੇ ਇਹਨਾਂ ਨੇ ਆਖਿਆ ਵੀ ਪੁਰਾਣੇ ਪੈਪ ਕੱਢ ਲਓ, ਅਸੀਂ ਆਂਦੇ ਹੱਥਾਂ ਨਾਲ ਕੱਢ ਲਓ, ਇਹਨਾਂ ਦਾ ਟਰੈਕਟਰ ਲੈ ਆਓ। ਟਰੈਕਟਰ ਨਾਲ ਲਿਆਂਦਾ, ਠੀਕ ਆ, ਤੇ ਇਹਨਾਂ ਨੇ ਹੱਥਾਂ ਨਾਲ ਰੱਸਾ ਪਾ ਕੇ ਖਿੱਚਣ ਲੱਗੇ ਆ ਤੇ ਜਦੋਂ ਖਿੱਚਿਆ ਤੇ ਉਹ ਤੇ ਅਸੀਂ ਸਾਰੇ ਜਾਣੇ ਥੱਲੇ ਆ ਗਏ। ਠੀਕ ਆ ਜੀ।
ਕਿਸ ਤਰ੍ਹਾਂ ਬਾਹਰ ਆਏ ਫਿਰ ਤੁਸੀਂ?
ਇਹ ਜੇਸੀਬੀ ਬਾਹਰ ਲਿਆਂਦਾ ਇਹਨਾਂ ਨੇ ਜੀ। ਮੇਰੀ ਤੇ ਕਿਸਮਤ ਮਾਰ ਵੱਜ ਗਿਆ ਕਿਹੜੇ ਹਿਸਾਬ ਨਾਲ, ਮੈਂ ਥੱਲੇ ਆ ਤੇ ਮੈਂ ਐਸੇ ਬੈਠਾ ਸਾਂ ਵੀ ਐਸੇ ਆ ਕੰਧਾ ਪੂਰਾ ਟੁੱਟ ਗਿਆ ਏ ਤੇ।
ਤੇ ਤੁਹਾਡੇ ਨਾਲ ਦੋ ਜਣੇ ਦੀ ਡੈਥ ਹੋਈ ਹੈ?
ਹਾਂਜੀ, ਦੋ ਜਣਿਆਂ ਦੀ ਡੈਥ ਹੋ ਗਈ ਨਾਲ। ਹਾਂਜੀ। ਬਾਅਦ ਚ ਇਹਨਾਂ ਜੇਸੀਬੀ ਲਿਆਂਦਾ ਭੱਠੇ ਤੋਂ।
ਕੀ ਮੰਗ ਕਰਦੇ ਜੀ?
ਮੰਗ ਪ੍ਰਸ਼ਾਸਨ ਕੋਲ ਇਹੋ ਇਨਸਾਫ ਮੰਗ ਕਰਦੇ ਹਾਂ, ਇਨਸਾਫ ਹੀ ਚਾਹੀਦਾ ਸਾਨੂੰ, ਕੋਈ ਮਦਦ ਮੁੱਦਤ ਕੀਤੀ ਜਾਵੇ। ਉਹ ਵੀ ਗਰੀਬ ਗਰੀਬ ਪਰਿਵਾਰ ਆ, ਦਿਹਾੜੀਦਾਰ ਹੀ ਬੰਦੇ ਆ ਸਰ ਜੀ, ਇਸੇ ਕਰਕੇ ਕੰਮ ਕਰਨ ਗਏ ਆ।
ਡੈਥ ਹੋਈਆਂ ਵਾ ਹਾਦਸੇ 'ਚ, ਉਹ ਕਿਸ ਤਰ੍ਹਾਂ ਹੋਇਆ ਔਰ ਕੀ ਕੀ ਨਾਮ ਕੀ ਉਹਨਾਂ ਦੇ, ਪਛਾਣ ਕੀ ਹੋਈ?
ਇਹ ਨਾ ਆਪਣਾ ਜਸਵੀਰ ਸਿੰਘ ਸਰਪੰਚ ਦੇ ਖੇਤਾਂ 'ਚ ਉੱਥੇ ਪਿੰਡ ਚੰਬਾ ਖੁਰਦ ਵਿਖੇ ਤੇ ਇਰੀਗੇਸ਼ਨ ਦੀ ਪੈਪ ਪਾ ਰਹੇ ਸੀਗੇ ਤੇ ਤਿੰਨ ਫੁੱਟ ਟੋਇਆ ਸੀਗਾ ਤੇ ਉਹਦੇ ਵਿੱਚ ਇਹ ਨਾ ਕੰਮ ਕਰ ਰਹੇ ਸੀਗੇ ਲੜਕੇ ਦੋ, ਤੇ ਉਹ ਮਿੱਟੀ ਢਿੱਗ ਡਿੱਗਣ ਨਾਲ ਥੱਲੇ ਆਉਣ ਨਾਲ ਨਾ ਤੇ ਇਹਨਾਂ ਦੀ ਮੌਤ ਹੋ ਗਈ ਏ। ਇੱਕ ਦਾ ਨਾਂ ਹੈਗਾ ਆਪਣਾ ਜਗਰਾਜ ਸਿੰਘ ਪੁੱਤਰ ਮੁਖਤਾਰ ਸਿੰਘ, ਇਹਦੀ ਉਮਰ ਵੀਹ ਸਾਲ ਦੀ ਏ, ਤੇ ਦੂਜੇ ਦਾ ਨਾਂ ਹੈਗਾ ਪ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ, ਇਹਦੀ ਉਮਰ ਹੈਗੀ ਅਠਾਰਾਂ ਕੁ ਸਾਲ ਦੀ। ਇਹ ਦੋਵੇਂ ਯਾਨੀ ਕਿ ਅਹ, ਰਾਣੀਵਾਲ ਦੇ ਰਹਿਣ ਵਾਲੇ ਨੇ ਤੇ ਬਾਕੀ ਡੈੱਡ ਬੋਡੀਆਂ ਹੀ ਕਬਜ਼ੇ 'ਚ ਲੈ ਲਈਆਂ ਨੇ ਤੇ ਬਿਆਨ ਲਿਖੇ ਜਾ ਰਹੇ ਨੇ, ਮੁਤਾਬਕ ਬਿਆਨਾਂ ਦੇ ਹੀ ਕਾਰਵਾਈ ਅਮਲ 'ਚ ਲਿਆ ਦਾਂਗੇ।